ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਨਸ਼ਿਆਂ ਖਿਲਾਫ ਚੱਲ ਰਹੀ ਮੁਹਿੰਮ ਤਹਿਤ ਸਮਾਣਾ ਸਿਟੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਚੀਮਾ ਕਲੋਨੀ ਵਿਖੇ ਚਾਰ ਸੌ ਲੀਟਰ ਜਿਹੜਾ ਲਾਹਣ ਸਮੇਤ ਇੱਕ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਸਿਟੀ ਪੁਲਿਸ ਦੇ ਮੁਖੀ ਬਲਜੀਤ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਏਐਸਆਈ ਧਰਮਿੰਦਰ ਸਿੰਘ ਵੱਲੋਂ ਤਹਿਸੀਲ ਰੋਡ ਤੇ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਮੁਖਬੀਰ ਤੋਂ ਸੁਖ- ਸੂਚਨਾ ਮਿਲੀ ਕਿ ਚੀਮਾ ਕਲੋਨੀ ਦੇ ਵਿੱਚ ਇੱਕ ਘਰ ਦੇ ਵਿੱਚ ਮੱਝਾਂ ਵਾਲੇ ਕਮਰੇ ਦੇ ਅੰਦਰ ਨਜਾਇਜ਼ ਸ਼ਰਾਬ ਕੱਢੀ ਜਾ ਰਹੀ ਹੈ। ਸੂਚਨਾ ਦੇ ਆਧਾਰ ਤੇ ਸਿਟੀ ਪੁਲਿਸ ਦੇ ਵੱਲੋਂ ਤੁਰੰਤ ਮੌਕੇ ਤੇ ਛਾਪਾ ਮਾਰਿਆ ਤਾਂ ਛਾਪੇ ਦੌਰਾਨ ਪੁਲਿਸ ਮੌਕੇ ਤੇ ਭੱਠੀ ਦਾ ਡਰਮ ਅਤੇ ਲਗਭਗ ਚਾਰ ਸੌ ਲੀਟਰ ਲਾਹਣ ਜਿਹੜਾ ਬਰਾਮਦ ਕਰਦਿਆਂ ਦਵਿੰਦਰ ਸਿੰਘ ਪੁੱਤਰ ਗੁਰਦੀਪ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਮੁਤਾਬਿਕ ਮੁਲਾਜ਼ਮ ਕਮਰੇ ਦੇ ਅੰਦਰ ਨਜਾਇਜ਼ ਸ਼ਰਾਬ ਜਿਹੜਾ ਤਿਆਰ ਕਰ ਰਿਹਾ ਸੀ। ਮੁਲਾਜ਼ਮ ਨੇ ਕਿਹਾ ਕਿ ਮਸਲਾ ਦਰਜ ਕਰ ਲਿਆ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਪਰ ਸਮਾਣਾ ਦੇ ਵਿੱਚ ਹੋਰ ਵੀ ਅਜਿਹੇ ਕਿੰਨੇ ਕੁ ਜਿਹੜੇ ਇਹ ਕਾਰਨਾਮੇ ਹੋਣਗੇ, ਪੁਲਿਸ ਜਿਹੜੀ ਆ ਉਹਨਾਂ ਦੇ ਉੱਤੇ ਜਲਦੀ ਹੀ ਨੱਥ ਪਾਉਣ ਦੇ ਵਿੱਚ ਕਾਮਯਾਬੀ ਹਾਸਲ ਕਰੇਗੀ। ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਅਜਿਹੇ ਕੰਮ ਛੱਡ ਦੇਵੋ, ਨਹੀਂ ਤਾਂ ਥਾਣੇ ਦੇ ਵਿੱਚ ਲਿਆ ਕੇ ਉਹਨਾਂ ਦੇ ਉੱਪਰ ਜਿਹੜੀ ਆ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ। ਫਿਲਹਾਲ ਦੀ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਜੀ, ਕੱਲ੍ਹ ਸਾਡੇ ਏਐਸਆਈ ਧਰਮਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਤਹਿਸੀਲ ਚੌਂਕ ਮੌਜੂਦ ਸੀ, ਜਿੱਥੇ ਮੁਖਬਰ ਦੇ ਆਧਾਰ 'ਤੇ ਦਵਿੰਦਰ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਚੀਮਾ ਕਲੋਨੀ ਦੇ ਘਰੇ ਰੇਡ ਕੀਤੀ ਤਾਂ ਉਹਦੇ ਬਰਾਂਡੇ 'ਚ ਤਿੰਨ ਚਾਰ ਸੌ ਲੀਟਰ ਲਾਹਣ ਅਤੇ ਚਾਲੂ ਭੱਠੀ ਫੜੀ, ਇਹਨੂੰ ਗ੍ਰਿਫਤਾਰ ਕੀਤਾ ਜੀ।
ਕੀ ਘਰੇ ਹੀ ਕੋਈ ਦਾਰੂ ਕੱਢਦਾ ਸੀ?
ਹਾਂਜੀ, ਰਿਹਾਇਸ਼ੀ ਮਕਾਨ 'ਚ ਡੰਗਰਾਂ ਵਾਲਾ ਬਰਾਂਡਾ ਸੀ ਇੱਕ ਪਾਸੇ, ਉਹ ਬਰਾਂਡੇ ਦੇ ਵਿੱਚ ਕੱਢ ਰਿਹਾ ਸੀ।
ਮੁਕੱਦਮਾ ਦਰਜ ਕਰ ਲਿਆ, ਗ੍ਰਿਫਤਾਰ ਕਰ ਲਿਆ ਬੰਦਾ?
ਗ੍ਰਿਫਤਾਰ ਕਰਕੇ ਉਹਨੂੰ ਮੁਕੱਦਮਾ ਦਰਜ ਕ- ਮੁਕੱਦਮਾ ਤੇਰਾਂ ਦੋ ਹਜ਼ਾਰ ਪੱਚੀ ਦਾ ਐਕਸਾਈਜ਼ ਐਕਟ ਤਹਿਤ ਦਰਜ ਕਰ ਲਿਆ। ਉਹਨੂੰ ਅੱਜ ਪੇਸ਼ ਮਾਨਯੋਗ ਅਦਾਲਤ ਕੀਤਾ ਜਾ ਰਿਹਾ।